ਤੁਹਾਡਾ ਸਾਰਿਆਂ ਦਾ ਮੇਰੇ YouTube channel P U P study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ B A sem third, ਜਿਹੜੀ ਇਸ ਵਾਰ ਤੁਹਾਨੂੰ ਪੰਜਾਬ ਹਿਸਟਰੀ ਹੈ ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਨੜਿੰਨਵੇਂ ਤੱਕ, ਉਹਦਾ ਸਿਲੇਬਸ ਸ਼ੁਰੂ ਕੀਤਾ ਹੈਗਾ। ਤਾਂ ਪਹਿਲੇ ਦੋ ਚੈਪਟਰ ਇਸ ਚੈਨਲ ਦੇ ਉੱਤੇ ਕਰਾ ਦਿੱਤੇ ਆ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਸਾਰਾ ਕੁਝ ਸਮਝਾਇਆ ਗਿਆ ਹੈਗਾ। ਤਾਂ ਅੱਜ ਕਰਦੇ ਹਾਂ ਤੀਸਰਾ ਚੈਪਟਰ ਸ਼ੁਰੂ। ਤਾਂ ਅੱਜ ਦਾ ਕੁਐਸਚਨ ਰਹਿਣ ਵਾਲਾ ਹੈਗਾ ਮੀਰ ਮਨੂ ਦੇ ਸਿੱਖਾਂ ਵਿਰੁੱਧ ਸੰਘਰਸ਼। ਮੀਰ ਮਨੂ ਨੇ ਸਿੱਖਾਂ ਵਿਰੁੱਧ ਕੀ ਕੀ ਕਾਰਵਾਈਆਂ ਕੀਤੀਆਂ, ਉਹ ਇਸ ਵੀਡੀਓ ਵਿੱਚ ਦੇਖਾਂਗੇ। ਤਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ, ਠੀਕ ਆ। ਤਾਂ ਫਸਟ, ਮੀਰ ਮਨੂ ਦਾ ਕਾਰਜਕਾਲ ਕਿੰਨਾ ਸੀ? ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ ਮੀਰ ਮਨੂ ਜਿਹੜਾ ਗੱਦੀ ਤੇ ਰਿਹਾ ਸੀ। ਮੀਰ ਮਨੂ, ਜਿਸ ਨੂੰ ਮੁਆਇਨ ਉਲ ਮੁਲਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ, ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਦੇ ਵਜ਼ੀਰ ਕਰਮਉਦੀਨ ਦਾ ਪੁੱਤਰ ਸੀ, ਠੀਕ ਆ। ਮੀਰ ਮਨੂ ਕਿਹਦਾ ਪੁੱਤਰ ਸੀ? ਕਰਮਉਦੀਨ ਦਾ। ਤਾਂ ਫਸਟ ਜਦੋਂ ਵੀ ਕੋਈ ਮੀਰ ਮਨੂ ਵਾਲਾ ਕੁਐਸਚਨ ਸ਼ੁਰੂ ਕਰਨਾ ਹੋਵੇਗਾ, ਤਾਂ ਪਹਿਲਾਂ ਤੁਸੀਂ ਆਹ ਥੋੜੀ ਬਹੁਤੀ ਜਿਹੜੀ ਇਨਫੋਰਮੇਸ਼ਨ ਉਹ ਜ਼ਰੂਰ ਲਿਖਣੀ ਹੁੰਦੀ ਹੈ, ਜਾਣ ਪਛਾਣ, ਫਿਰ ਅੱਗੇ ਪੁਆਇੰਟ ਬਣਾ ਕੇ ਕੋਈ ਵੀ ਕੁਐਸਚਨ ਜਿਹੜਾ ਸ਼ੁਰੂ ਕਰਿਆ ਕਰੋ। ਤਾਂ ਕਰਮਉਦੀਨ ਦਾ ਉਹ ਪੁੱਤਰ ਸੀ। ਉਹ ਆਪਣੀ ਬਹਾਦਰੀ ਅਤੇ ਸਖਤ ਅਨੁਸ਼ਾਸਨ ਅਤੇ ਸਿਆਣੀ ਰਾਜਨੀਤੀ ਕਾਰਨ ਬੜਾ ਪ੍ਰਸਿੱਧ ਸੀ। ਉਸਨੇ ਮੰਨੂਪੁਰ ਦੀ ਲੜਾਈ ਵਿੱਚ ਅਫਗਾਨਿਸਤਾਨ ਦੇ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਨੂੰ ਹਰਾ ਕੇ ਆਪਣੀ ਯੋਗਤਾ ਤੇ ਦਲੇਰੀ ਦਾ ਸਬੂਤ ਦਿੱਤਾ। ਉਸ ਦੇ ਇਹਨਾਂ ਗੁਣਾਂ ਨੂੰ ਵੇਖਦੇ ਹੋਏ ਮੁਗਲ ਬਾਦਸ਼ਾਹ ਨੇ ਉਸ ਨੂੰ ਪੰਜਾਬ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਸੀ। ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਬਵੰਜਾ ਤੱਕ ਮੁਗਲ ਬਾਦਸ਼ਾਹ ਵੱਲੋਂ ਉਹ ਸਤਾਰਾਂ ਸੌ ਬਵੰਜਾ ਤੋਂ ਤਰਵੰਜਾ ਤੱਕ ਅਹਿਮਦ ਸ਼ਾਹ ਅਬਦਾਲੀ ਵੱਲੋਂ ਪੰਜਾਬ ਦਾ ਸੂਬੇਦਾਰ ਰਿਹਾ, ਠੀਕ ਆ। ਤਾਂ ਸਤਾਰਾਂ ਸੌ ਅਠਤਾਲੀ ਦੇ ਵਿੱਚ ਮੁਗਲ ਬਾਦਸ਼ਾਹ ਸੀ ਜਿਹੜਾ ਅਹਿਮਦ ਸ਼ਾਹ ਰੰਗੀਲਾ, ਉਸਨੇ ਪੰਜਾਬ ਦਾ ਸੂਬੇਦਾਰ ਮੀਰ ਮਨੂ ਨੂੰ ਬਣਾ ਦਿੱਤਾ ਸੀ। ਬਾਅਦ ਵਿੱਚ ਬਵੰਜਾ ਤੋਂ ਤਰਵੰਜਾ ਤੱਕ ਅਹਿਮਦ ਸ਼ਾਹ ਅਬਦਾਲੀ ਦੇ ਕਹਿਣ ਤੇ ਉਹ ਪੰਜਾਬ ਦਾ ਸੂਬੇਦਾਰ ਰਿਹਾ ਸੀ। ਹੁਣ ਨੈਕਸਟ ਪੜ੍ਹਦੇ ਹਾਂ ਮੀਰ ਮਨੂ ਦੀਆਂ ਔਕੜਾਂ। ਮੀਰ ਮਨੂ ਨੂੰ ਕਿਹੜੀਆਂ-ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਸੀ? ਪੰਜਾਬ ਦੀ ਸਰਕਾਰ ਨੂੰ ਚਲਾਉਣ ਲਈ ਮੀਰ ਮਨੂ ਲਈ ਕੋਈ ਫੁੱਲਾਂ ਦੀ ਸੇਜ ਨਹੀਂ ਸੀ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਰਹਿੰਦੇ ਸਨ। ਸਿੱਖਾਂ ਦੇ ਉੱਤੇ ਮੁਗਲਾਂ ਦਾ ਜਿਹੜਾ ਅੱਤਿਆਚਾਰ ਸੀ ਤੇ ਮੁਗਲ ਜਿਹੜੇ ਸੀਗੇ ਸਿੱਖਾਂ ਤੋਂ ਨਫ਼ਰਤ ਕਰਦੇ ਸਨ, ਤਾਂ ਕਰਕੇ ਜਿਹੜੇ ਸਿੱਖ ਸੀ ਉਹ ਮੁਗਲਾਂ ਦਾ ਵਿਰੋਧ ਕਰਦੇ ਹੁੰਦੇ ਸੀ। ਇਸੇ ਕਰਕੇ ਜਦੋਂ ਮੀਰ ਮਨੂ ਪੰਜਾਬ ਦਾ ਸੂਬੇਦਾਰ ਬਣਿਆ ਤਾਂ ਸਿੱਖਾਂ ਨੇ ਉਹਦਾ ਵੀ ਵਿਰੋਧ ਕੀਤਾ ਸੀ। ਉਸ ਦੇ ਸਾਹਮਣੇ ਬਹੁਤ ਸਾਰੀਆਂ ਔਕੜਾਂ ਸਨ। ਗੱਦੀ ਦੀ ਪ੍ਰਾਪਤੀ ਲਈ ਯਹੀਆ ਖਾਂ, ਸ਼ਾਹ ਵਜਾ ਖਾਂ, ਠੀਕ ਆ, ਉਹ ਇਹ ਦੋਵੇਂ ਜ਼ਕਰੀਆ ਖਾਂ ਦੇ ਪੁੱਤਰ ਸਨ। ਇਹਨਾਂ ਵਿਚਾਲੇ ਚੱਲਣ ਵਾਲੇ ਸੰਘਰਸ਼ ਕਾਰਨ ਪੰਜਾਬ ਦੇ ਵਿੱਚ ਅਰਾਜਕਤਾ ਫੈਲ ਗਈ ਸੀ।
ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਨੇ ਪੰਜਾਬ ਦੀ ਰਾਜਨੀਤਿਕ ਸਥਿਤੀ ਨੂੰ ਵਧੇਰੇ ਬਦਤਰ ਬਣਾ ਦਿੱਤਾ ਸੀ। ਇਸ ਸਥਿਤੀ ਦਾ ਫਾਇਦਾ ਉਠਾਉਂਦੇ ਹੋਏ ਸਿੱਖਾਂ ਨੇ ਆਪਣੀ ਲੁੱਟ ਮਾਰਾਂ ਦੀਆਂ ਜਿਹੜੀ ਕਾਰਵਾਈਆਂ ਸੀ, ਉਹ ਹੋਰ ਵੀ ਤੇਜ਼ ਕਰ ਦਿੱਤੀਆਂ। ਇਹਨਾਂ ਤੋਂ ਇਲਾਵਾ ਉਸ ਸਮੇਂ ਰਾਜ ਦਾ ਖਜ਼ਾਨਾ ਲਗਭਗ ਖਾਲੀ ਹੋ ਚੁੱਕਿਆ ਸੀ। ਮੀਰ ਮੰਨੂ ਨੇ ਇਹਨਾਂ ਔਕੜਾਂ ਤੇ ਕਾਬੂ ਪਾਉਣ ਲਈ ਰਾਜ ਵਿੱਚ ਸ਼ਾਂਤੀ ਸਥਾਪਿਤ ਕਰਨ ਲਈ ਵਿਸ਼ੇਸ਼ ਧਿਆਨ ਦਿੱਤਾ। ਉਸਨੇ ਕੌੜਾ ਮੱਲ ਨੂੰ ਲਾਹੌਰ ਦਾ ਦੀਵਾਨ ਅਤੇ ਅਦੀਨਾ ਬੇਗ ਨੂੰ ਜਲੰਧਰ ਦਾ ਫੌਜਦਾਰ ਨਿਯੁਕਤ ਕੀਤਾ। ਤਾਂ ਪਹਿਲਾਂ ਜਿਹੜੇ ਪੰਜਾਬ ਦੇ ਵਿੱਚ ਰਾਜੇ ਰਹਿੰਦੇ ਸਨ, ਉਹਨਾਂ ਨੂੰ ਗੱਦੀ ਦੇ ਗੱਦੀ ਦੇ ਲਈ ਉਹਨਾਂ ਆਪਸ ਵਿੱਚ ਸੰਘਰਸ਼ ਚੱਲ ਰਿਹਾ ਸੀ, ਜਿਹਦੇ ਕਰਕੇ ਪੰਜਾਬ ਦੀ ਰਾਜਨੀਤੀ ਜਿਹੜੀ ਸੀਗੀ ਉਹ ਅਰਾਜਕਤਾ ਫੈਲ ਗਈ ਸੀਗੀ, ਉੱਥੇ ਬਹੁਤ ਜ਼ਿਆਦਾ ਬਦਤਰ ਹੋ ਗਈ ਸੀ, ਖਰਾਬ ਹੋ ਗਈ ਸੀ। ਮੀਰ ਮੰਨੂ ਨੇ ਪਹਿਲੀ ਔਕੜ ਕੀ ਸੀ? ਇਸ ਨੂੰ ਸ਼ਾਂਤ ਬਣਾਉਣਾ, ਇਸ ਸਮੱਸਿਆ ਨੂੰ ਸੁਲਝਾਉਣਾ ਸੀ, ਠੀਕ ਆ। ਤਾਂ ਉਸਨੇ ਪਹਿਲਾ ਕੰਮ ਕੀ ਕੀਤਾ? ਲਾਹੌਰ ਦੇ ਵਿੱਚ ਤੇ ਜਲੰਧਰ ਦੇ ਵਿੱਚ ਆਪਦੇ ਇੱਕ ਵਧੀਆ ਵਜ਼ੀਰਦਾਰ ਜਿਹੜੇ ਸੀਗੇ, ਫੌਜਦਾਰ, ਉਹ ਨਿਯੁਕਤ ਕੀਤੇ। ਨੈਕਸਟ ਆ ਜਾਂਦਾ ਪੁਆਇੰਟ, ਸਿੱਖਾਂ ਵਿਰੁੱਧ ਕਾਰਵਾਈਆਂ। ਮੀਰ ਮੰਨੂ ਨੇ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਣਾ ਧਿਆਨ ਸਿੱਖਾਂ ਵੱਲ ਦਿੱਤਾ। ਉਹਨਾਂ ਨੇ ਸਾਰੇ ਪੰਜਾਬ ਵਿੱਚ ਬਹੁਤ ਗੜਬੜੀ ਫੈਲਾਈ ਹੋਈ ਸੀ। ਮੀਰ ਮੰਨੂ ਨੇ ਸਿੱਖਾਂ ਨੂੰ ਕੁਚਲਣ ਦੇ ਲਈ ਪੰਜਾਬ ਦੇ ਵੱਖ-ਵੱਖ ਪ੍ਰਦੇਸ਼ਾਂ ਦੇ ਵਿੱਚ ਸੈਨਿਕ ਦਸਤੇ ਭੇਜੇ। ਉਸਨੇ ਜਲੰਧਰ ਦੇ ਵਿੱਚ ਫੌਜਦਾਰ ਅਦੀਨਾ ਬੇਗ ਨੂੰ ਸਿੱਖਾਂ ਵਿਰੁੱਧ ਸਖਤ ਕਾਰਵਾਈਆਂ ਕਰਨ ਲਈ ਕਿਹਾ। ਤਾਂ ਮੀਰ ਮੰਨੂ ਨੇ ਕੀ ਕਿਹਾ ਕਿ ਜਿਹੜੇ ਵੱਖ-ਵੱਖ ਰਾਜਾਂ ਦੇ ਵਿੱਚ ਉਹਨੇ ਆਪਦੇ ਫੌਜਦਾਰ ਨਿਯੁਕਤ ਕੀਤੇ ਹੋਏ ਸੀ, ਉਹਨਾਂ ਨੂੰ ਕਿਹਾ ਕਿ ਉਹ ਸਿੱਖਾਂ ਦੇ ਵਿਰੁੱਧ ਸਖਤ ਕਾਰਵਾਈਆਂ ਕਰਨ। ਅਜਿਹਾ ਹੀ ਆਦੇਸ਼ ਪਹਾੜੀ ਰਾਜਿਆਂ ਨੂੰ ਦਿੱਤਾ। ਸਿੱਟੇ ਵਜੋਂ ਸਿੱਖਾਂ ਨੂੰ ਰੋਜ਼ਾਨਾ ਗ੍ਰਿਫਤਾਰ ਕੀਤਾ ਜਾਂਦਾ ਤੇ ਲਾਹੌਰ ਵਿਖੇ ਲਿਆ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ। ਜੂਨ ਸਤਾਰਾਂ ਸੌ ਅਠਤਾਲੀ ਦੇ ਵਿੱਚ ਅਦੀਨਾ ਬੇਗ ਅਤੇ ਸਿੱਖਾਂ ਵਿਚਾਲੇ ਹੋਈ ਲੜਾਈ ਵਿੱਚ ਛੇ ਸੌ ਸਿੱਖ ਸ਼ਹੀਦ ਹੋ ਗਏ ਸੀ। ਸਿੱਖਾਂ ਨੇ ਆਪਣੀ ਆਤਮ ਰੱਖਿਆ ਦੇ ਲਈ ਪਹਾੜਾਂ ਅਤੇ ਜੰਗਲਾਂ ਵਿੱਚ ਜਾ ਜਾ ਕੇ ਸ਼ਰਨ ਲਈ। ਉਹ ਮੌਕਾ ਮਿਲਣ ਤੇ ਮੁਗਲ ਫੌਜਾਂ ਤੇ ਹਮਲਾ ਕਰਦੇ ਤੇ ਉਹਨਾਂ ਨੂੰ ਲੁੱਟਦੇ, ਠੀਕ ਆ। ਤਾਂ ਆਪਾਂ ਪਿਛਲੇ ਕੁਐਸਚਨਾਂ ਦੇ ਵਿੱਚ ਵੀ ਪੜ੍ਹਿਆ ਸੀਗਾ ਕਿ ਜਿਹੜੇ ਸਿੱਖ ਸੀਗੇ ਉਹ ਪਹਾੜਾਂ ਜੰਗਲਾਂ ਦੇ ਵਿੱਚ ਰਹਿੰਦੇ, ਜਦੋਂ ਉਹਨਾਂ ਨੂੰ ਕੋਈ ਮੌਕਾ ਮਿਲਦਾ ਤਾਂ ਉਹ ਮੁਗਲ ਫੌਜਾਂ ਨੂੰ ਲੁੱਟਦੇ ਤੇ ਫਿਰ ਜੰਗਲਾਂ ਦੇ ਵਿੱਚ ਭੱਜ ਜਾਂਦੇ ਸੀ, ਠੀਕ ਆ। ਉਸੇ ਤਰ੍ਹਾਂ ਸਿੱਖਾਂ ਨੂੰ ਦੂਹਰਾ ਕਰਨਾ ਪਿਆ। ਜਦੋਂ ਮੀਰ ਮੰਨੂ ਪੰਜਾਬ ਦਾ ਸੂਬੇਦਾਰ ਬਣਦਾ ਹੈ, ਉਹ ਫਿਰ ਤੋਂ ਸਿੱਖਾਂ ਦੇ ਉੱਤੇ ਅੱਤਿਆਚਾਰ ਕਰਨਾ ਸ਼ੁਰੂ ਕਰ ਦਿੰਦਾ। ਸਿੱਖਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਜਾਂਦਾ, ਉੱਥੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ, ਠੀਕ ਆ। ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸ਼ਹੀਦ ਕੀਤਾ ਗਿਆ ਸਿੱਖਾਂ ਨੂੰ। ਤਾਂ ਸਿੱਖਾਂ ਨੇ ਫਿਰ ਤੋਂ ਜੰਗਲਾਂ ਤੇ ਪਹਾੜਾਂ ਵਿੱਚ ਜਾ ਕੇ ਸ਼ਰਨ ਲੈ ਲਈ। ਤਾਂ ਜਦੋਂ ਵੀ ਉਹ ਹੁਣ ਕੋਈ ਮੌਕਾ ਮਿਲਦਾ, ਉਹ ਮੁਗਲ ਸੈਨਾ ਨੂੰ ਲੁੱਟਦੇ ਤੇ ਫਿਰ ਜੰਗਲਾਂ ਦੇ ਵਿੱਚ ਭੱਜ ਜਾਂਦੇ।
ਨੈਕਸਟ ਆਂਦਾ ਰਾਮ ਰੌਣੀ ਦਾ ਘੇਰਾ। ਮੀਰ ਮੰਨੂ ਦੇ ਅੱਤਿਆਚਾਰਾਂ ਦੇ ਬਾਵਜੂਦ ਸਿੱਖ ਅਕਤੂਬਰ ਸਤਾਰਾਂ ਸੌ ਅਠਤਾਲੀ ਵਿੱਚ ਦੀਵਾਲੀ ਦੇ ਮੌਕੇ ਤੇ ਅੰਮ੍ਰਿਤਸਰ ਵਿਖੇ ਇਕੱਠੇ ਹੋਏ। ਜਦੋਂ ਮੀਰ ਮੰਨੂ ਨੂੰ ਇਹ ਖਬਰ ਮਿਲੀ ਤਾਂ ਉਸਨੇ ਸਿੱਖਾਂ ਵਿਰੁੱਧ ਕਾਰਵਾਈ ਕਰਨ ਦਾ ਫੈਸਲਾ ਕੀਤਾ। ਉਸਨੇ ਇੱਕ ਵਿਸ਼ਾਲ ਸੈਨਾ ਨਾਲ ਰਾਮ ਰੌਣੀ ਦੇ ਕਿਲ੍ਹੇ ਤੇ ਘੇਰਾ ਪਾ ਲਿਆ। ਇਹ ਘੇਰਾ ਲਗਭਗ ਚਾਰ ਮਹੀਨੇ ਤੱਕ ਜਾਰੀ ਰਿਹਾ ਸੀ। ਇਸ ਸਮੇਂ ਦੇ ਦੌਰਾਨ ਦੋ ਸੌ ਸਿੱਖ ਮੁਗਲਾਂ ਨਾਲ ਹੋਣ ਵਾਲੀਆਂ ਜਿਹੜੀਆਂ ਝੜਪਾਂ ਸੀ ਛੋਟੀਆਂ-ਮੋਟੀਆਂ, ਉਹਨਾਂ ਵਿੱਚ ਸ਼ਹੀਦ ਹੋ ਗਏ। ਇਸੇ ਸਮੇਂ ਮੀਰ ਮੰਨੂ ਨੂੰ ਇਹ ਸੂਚਨਾ ਮਿਲੀ ਕਿ ਅਹਿਮਦ ਸ਼ਾਹ ਅਬਦਾਲੀ ਪੰਜਾਬ ਉੱਤੇ ਹਮਲਾ ਕਰਨ ਵਾਲਾ ਹੈ। ਇਸ ਲਈ ਉਸਨੇ ਘੇਰਾ ਫੌਰਨ ਖਤਮ ਕਰ ਦਿੱਤਾ। ਸਿੱਟੇ ਵਜੋਂ ਮੀਰ ਮੰਨੂ ਨੇ ਸਿੱਖਾਂ ਨਾਲ ਸਮਝੌਤਾ ਕਰ ਲਿਆ ਅਤੇ ਘੇਰੇ ਨੂੰ ਚੁੱਕ ਦਿੱਤਾ। ਸਮਝੌਤੇ ਦੇ ਅਨੁਸਾਰ ਮੀਰ ਮੰਨੂ ਨੇ ਸਿੱਖਾਂ ਨੂੰ ਪੱਟੀ ਵਿਖੇ ਇੱਕ ਜਗੀਰ ਦਿੱਤੀ ਤਾਂ ਕਿ ਉਹ ਲੁੱਟ ਮਾਰ ਦੀਆਂ ਕਾਰਵਾਈਆਂ ਨੂੰ ਛੱਡ ਕੇ ਸ਼ਾਂਤੀ ਸਥਾਪਿਤ ਕਰ ਲੈਣ। ਠੀਕ ਆ। ਤਾਂ ਰਾਮ ਰੌਣੀ ਦੇ ਕਿਲ੍ਹੇ ਵਿੱਚ ਜਦੋਂ ਦੀਵਾਲੀ ਦੇ ਮੌਕੇ ਤੇ ਅੰਮ੍ਰਿਤਸਰ ਵਿਖੇ ਇਕੱਠੇ ਹੁੰਦੇ ਆ, ਤਾਂ ਜਿਹੜੇ ਰਾਮ ਰੌਣੀ ਦੇ ਕਿਲ੍ਹੇ ਵਿੱਚ ਸਿੱਖ ਹੁੰਦੇ ਆ, ਉਹਨਾਂ ਉੱਤੇ ਜਿਹੜਾ ਮੀਰ ਮੰਨੂ ਹਮਲਾ ਕਰਦਾ ਤੇ ਉੱਤੇ ਘੇਰਾ ਪਾ ਲੈਂਦਾ। ਇਹ ਘੇਰਾ ਲਗਭਗ ਚਾਰ ਮਹੀਨੇ ਰਹਿੰਦਾ। ਜਦ ਮੀਰ ਮੰਨੂ ਨੂੰ ਇਹ ਪਤਾ ਲੱਗਦਾ ਕਿ ਅਹਿਮਦ ਸ਼ਾਹ ਅਬਦਾਲੀ ਪੰਜਾਬ ਦੇ ਉੱਤੇ ਹਮਲਾ ਕਰਨ ਵਾਲਾ, ਤਾਂ ਉਹ ਸਿੱਖਾਂ ਨਾਲ ਸਮਝੌਤਾ ਕਰਕੇ ਉਹ ਘੇਰਾ ਚੱਕ ਦਿੰਦਾ, ਠੀਕ ਆ, ਤੇ ਉਹਨਾਂ ਨੂੰ ਇੱਕ ਪੱਟੀ ਦੀ ਜੰਗੀਰ ਦੇ ਦਿੰਦਾ ਤਾਂ ਕਿ ਉਹ ਲੁੱਟ ਮਾਰ ਨਾ ਕਰਨ ਤੇ ਸ਼ਾਂਤੀ ਬਣਾ ਲੈਣ। ਨੈਕਸਟ ਪੁਆਇੰਟ ਆਉਂਦਾ ਅਹਿਮਦ ਅਬਦਾਲੀ ਦਾ ਦੂਜਾ ਹਮਲਾ। ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਵੀ ਕਰਾਂਗੇ, ਨੈਕਸਟ ਚੈਪਟਰ ਦੇ ਵਿੱਚ ਆਉਂਦੇ ਆ, ਮੋਸਟ ਇੰਪੋਰਟੈਂਟ ਚੈਪਟਰ ਹੈਗਾ, ਤਾਂ ਸਾਰੇ ਹਮਲੇ ਵਨ ਬਾਈ ਵਨ ਕਰਕੇ ਵੀ ਪੜਾਂਗੇ, ਠੀਕ ਆ। ਚੈਨਲ ਦੇ ਉੱਤੇ ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ। ਤਾਂ ਅਹਿਮਦ ਸ਼ਾਹ ਅਬਦਾਲੀ ਸੀ, ਉਸਨੇ ਆਪਣੀ ਪਹਿਲੀ ਹਾਰ ਦਾ ਬਦਲਾ ਲੈਣ ਦੇ ਲਈ ਦਸੰਬਰ ਸਤਾਰਾਂ ਸੌ ਅਠਤਾਲੀ ਦੇ ਵਿੱਚ ਪੰਜਾਬ ਦੇ ਉੱਤੇ ਦੂਸਰੀ ਵਾਰ ਹਮਲਾ ਕੀਤਾ। ਦਿੱਲੀ ਤੋਂ ਕੋਈ ਮਦਦ ਨਾ ਮਿਲਣ ਕਰਕੇ ਮੀਰ ਮੰਨੂ ਦੀ ਹਾਰ ਨਿਸ਼ਚਿਤ ਸੀ। ਇਸ ਲਈ ਮੀਰ ਮੰਨੂ ਨੇ ਸਿਆਣਪ ਤੋਂ ਕੰਮ ਲਿਆ, ਅਬਦਾਲੀ ਨਾਲ ਸੰਧੀ ਕਰ ਲਈ। ਇਸ ਸੰਧੀ ਦੇ ਅਨੁਸਾਰ ਮੀਰ ਮੰਨੂ ਨੇ ਚਾਰ ਮਹਿਲਾਂ, ਜਿਸ ਦੇ ਵਿੱਚ ਸਿਆਲਕੋਟ, ਗੁਜਰਾਤ, ਪਸਰੂਰ, ਔਰੰਗਾਬਾਦ ਸ਼ਾਮਲ ਸਨ, ਦਾ ਲਗਾਨ ਅਬਦਾਲੀ ਨੂੰ ਦੇਣਾ ਮੰਨ ਲਿਆ। ਇਹਨਾਂ ਦਾ ਲਗਾਨ ਲਗਭਗ ਚੌਦਾਂ ਲੱਖ ਰੁਪਏ ਸੀ, ਠੀਕ ਆ। ਤਾਂ ਜਦੋਂ ਮੀਰ ਮੰਨੂ ਨੂੰ ਇਹ ਪਤਾ ਲੱਗਿਆ ਕਿ ਅਬਦਾਲੀ ਨੇ ਦੂਜਾ ਹਮਲਾ ਪੰਜਾਬ ਦੇ ਉੱਤੇ ਕਰਨਾ ਹੈਗਾ, ਠੀਕ ਆ, ਤਾਂ ਉਹਨੇ ਦਿੱਲੀ ਤੋਂ ਮਦਦ ਮੰਗੀ, ਪਰ ਦਿੱਲੀ ਤੋਂ ਕੋਈ ਮਦਦ ਉਹਨੂੰ ਨਹੀਂ ਮਿਲੀ, ਜਿਸ ਕਰਕੇ ਉਹਨੂੰ ਪਤਾ ਸੀ ਕਿ ਮੈਂ ਹਾਰ ਜਾਊਂਗਾ। ਉਹਨੇ ਸਿਆਣਪ ਤੋਂ ਕੰਮ ਲਿਆ, ਉਹਨੇ ਅਬਦਾਲੀ ਦੇ ਨਾਲ ਸੰਧੀ ਕਰ ਲਈ ਤੇ ਉਹਨੂੰ ਕਿਹਾ ਕਿ ਮੈਂ ਚਾਰ ਮਹਿਲਾਂ ਦਾ, ਚਾਰ ਜ਼ਿਲ੍ਹਿਆਂ ਦਾ ਲਗਾਨ ਜਿਹੜਾ ਤੈਨੂੰ ਦਊਂਗਾ, ਤੇ ਉਹ ਘੱਟੋ ਘੱਟ ਚੌਦਾਂ ਲੱਖ ਰੁਪਏ ਸੀ।
ਨੈਕਸਟ ਆ ਜਾਂਦਾ ਸਿੱਖਾਂ ਉੱਤੇ ਅਤਿਆਚਾਰ। ਅਹਿਮਦ ਸ਼ਾਹ ਅਬਦਾਲੀ ਦੇ ਦੂਸਰੇ ਹਮਲੇ ਨੇ ਸਿੱਖਾਂ ਨੂੰ ਲੁੱਟਮਾਰ ਕਰਨ ਦਾ ਚੰਗਾ ਮੌਕਾ ਪ੍ਰਦਾਨ ਕੀਤਾ। ਮੀਰ ਮੰਨੂ ਦੀ ਲਾਹੌਰ ਵਿੱਚ ਗੈਰ ਹਾਜ਼ਰੀ ਦਾ ਲਾਭ ਉਠਾ ਕੇ ਸਿੱਖਾਂ ਨੇ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਅਧੀਨ ਲਾਹੌਰ ਦੇ ਵਿੱਚ ਭਾਰੀ ਲੁੱਟਮਾਰ ਲੁੱਟ ਮਾਰ ਮਚਾਈ, ਠੀਕ ਆ। ਤਾਂ ਮੀਰ ਮੰਨੂ ਨੇ, ਜਦ ਮੀਰ ਮੰਨੂ ਹੈ ਨਹੀਂ ਸੀ ਲਾਹੌਰ ਦੇ ਵਿੱਚ, ਤਾਂ ਉਹਦਾ ਲਾਭ ਉਠਾਉਂਦਿਆਂ ਹੋਇਆ ਸਿੱਖਾਂ ਨੇ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਲਾਹੌਰ ਦੇ ਵਿੱਚ ਭਾਰੀ ਲੁੱਟਮਾਰ ਮਚਾਈ, ਬਹੁਤ ਸਾਰਾ ਖਜ਼ਾਨਾ ਉੱਥੋਂ ਲੁੱਟਿਆ। ਜਦੋਂ ਮੀਰ ਮੰਨੂ ਨੂੰ ਇਸ ਸੰਬੰਧੀ ਪਤਾ ਚੱਲਿਆ ਤਾਂ ਉਹ ਬਹੁਤ ਗੁੱਸੇ ਹੋਇਆ। ਉਸਨੇ ਸਿੱਖਾਂ ਦਾ ਦਮਨ ਕਰਨ ਦਾ ਪ੍ਰਣ ਲਿਆ। ਤਾਂ ਪਹਿਲਾਂ ਤਾਂ ਆਪਾਂ ਪੜ੍ਹਿਆ ਕਿ ਸਿੱਖਾਂ ਨਾਲ ਸਮਝੌਤਾ ਹੋ ਗਿਆ ਸੀ, ਸੰਧੀ ਹੋ ਗਈ ਸੀ, ਪਰ ਬਾਅਦ ਵਿੱਚ ਜਦੋਂ ਉਹ ਗੈਰ ਹਾਜ਼ਰੀ ਰਹਿੰਦੀ ਆ ਉਹਦੀ, ਲਾਹੌਰ ਦੇ ਵਿੱਚ ਨਹੀਂ ਰਹਿੰਦਾ, ਤਾਂ ਸਿੱਖ ਉੱਥੇ ਆ ਕੇ ਲੁੱਟਮਾਰ ਮਚਾਉਂਦੇ ਆ, ਜਿਹਦੇ ਕਰਕੇ ਉਹਨੂੰ ਗੁੱਸਾ ਆਉਂਦਾ ਹੈਗਾ ਤੇ ਉਹ ਸਿੱਖਾਂ ਨੂੰ ਮਾਰਨ ਮਾਰਨ ਦੇ ਲਈ ਫਿਰ ਤੋਂ ਆਦੇਸ਼ ਦੇ ਦਿੰਦਾ। ਸਿੱਖਾਂ ਨੂੰ ਦਿੱਤੀਆਂ ਗਈਆਂ ਜਗੀਰਾਂ ਉਹ ਜ਼ਬਤ ਕਰ ਲੈਂਦਾ। ਸਿੱਖਾਂ ਨੂੰ ਗ੍ਰਿਫਤਾਰ ਕਰਕੇ ਮਾਰਨ ਦੀਆਂ ਕਈ ਕਿਸਮਾਂ ਤੇ ਇਨਾਮ ਵੀ ਰੱਖ ਦਿੰਦਾ। ਇਸ ਤਰ੍ਹਾਂ ਸਿੱਖਾਂ ਦੇ ਅਤਿਆਚਾਰ ਦਾ ਮੁੜ ਦੌਰ ਸ਼ੁਰੂ ਹੋ ਜਾਂਦਾ, ਠੀਕ ਆ। ਤਾਂ ਜਦੋਂ ਸੰਧੀ ਟੁੱਟ ਜਾਂਦੀ ਆ ਤਾਂ ਮੀਰ ਮੰਨੂ ਗੁੱਸੇ ਵਿੱਚ ਆ ਜਾਂਦਾ। ਉਹ ਸਿੱਖਾਂ ਨੂੰ ਗ੍ਰਿਫਤਾਰ ਕਰਦਾ, ਉਹਨਾਂ ਨੂੰ ਮਾਰਦਾ, ਉਹਨਾਂ ਦੇ ਉੱਤੇ ਇਨਾਮ ਰੱਖਦਾ, ਠੀਕ ਆ। ਤਾਂ ਬਹੁਤ ਸਾਰੇ ਅਤਿਆਚਾਰ ਉਹਨਾਂ ਨੂੰ ਅਤਿਆਚਾਰ ਉਹਨਾਂ ਤੇ ਕਰਦਾ ਹੈਗਾ। ਨੈਕਸਟ ਆ ਜਾਂਦਾ ਅਬਦਾਲੀ ਦਾ ਤੀਸਰਾ ਹਮਲਾ। ਮੀਰ ਮੰਨੂ ਨੇ ਅਹਿਮਦ ਸ਼ਾਹ ਅਬਦਾਲੀ ਨਾਲ ਹੋਏ ਸਮਝੌਤੇ ਮੁਤਾਬਿਕ ਲਗਾਨ ਨਹੀਂ ਦਿੱਤਾ। ਤਾਂ ਜਦੋਂ ਦੂਜਾ ਹਮਲਾ ਕਰਨਾ ਸੀ ਤਾਂ ਸਮਝੌਤਾ ਹੁੰਦਾ, ਤਾਂ ਮੀਰ ਮੰਨੂ ਕਹਿੰਦਾ ਕਿ ਮੈਂ ਤੈਨੂੰ ਚੌਦਾਂ ਲੱਖ ਰੁਪਏ ਲਗਾਨ ਦਊਂਗਾ, ਪਰ ਉਹ ਲਗਾਨ ਨਹੀਂ ਦਿੰਦਾ, ਨਹੀਂ ਭੇਜਦਾ, ਜਿਹਦੇ ਕਰਕੇ ਅਬਦਾਲੀ ਜਿਹੜਾ ਹੁਣ ਤੀਸਰਾ ਹਮਲਾ ਕਰਦਾ। ਇਸ ਦੇ ਲਈ ਅਬਦਾਲੀ ਨੇ ਸਤਾਰਾਂ ਸੌ ਇਕਵੰਜਾ ਦੇ ਵਿੱਚ ਅਖੀਰ ਵਿੱਚ ਪੰਜਾਬ ਉੱਤੇ ਤੀਸਰੀ ਵਾਰ ਹਮਲਾ ਕੀਤਾ। ਛੇ ਮਾਰਚ ਸਤਾਰਾਂ ਸੌ ਬਵੰਜਾ ਨੂੰ ਅਹਿਮਦ ਸ਼ਾਹ ਅਬਦਾਲੀ ਅਤੇ ਮੀਰ ਮੰਨੂ ਦੀਆਂ ਫੌਜਾਂ ਦੇ ਵਿਚਾਲੇ ਲਾਹੌਰ ਦੇ ਨੇੜੇ ਘਮਸਾਨ ਲੜਾਈ ਹੁੰਦੀ ਆ। ਇਸ ਲੜਾਈ ਦੇ ਵਿੱਚ ਕੌੜਾ ਮੱਲ ਜਿਹੜਾ ਮਾਰਿਆ ਜਾਂਦਾ, ਮੀਰ ਮੰਨੂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਬਵੰਜਾ ਵਿੱਚ ਪੰਜਾਬ ਉੱਤੇ ਕਬਜ਼ਾ ਕਰ ਲਿਆ। ਉਸਨੇ ਆਪਣੇ ਸਾਮਰਾਜ ਵਿੱਚ ਸ਼ਾਮਲ ਕਰ ਲਿਆ ਉਸਨੂੰ। ਅਹਿਮਦ ਸ਼ਾਹ ਅਬਦਾਲੀ ਨੇ ਮੀਰ ਮੰਨੂ ਨੂੰ ਹੀ ਆਪਣੇ ਵੱਲੋਂ ਪੰਜਾਬ ਦਾ ਸੂਬੇਦਾਰ ਨਿਯੁਕਤ ਕੀਤਾ। ਉਸ ਨੂੰ ਸਿੱਖਾਂ ਵਿਰੁੱਧ ਕਾਰਵਾਈਆਂ ਕਰਨ ਦਾ ਹੁਕਮ ਦਿੱਤਾ, ਠੀਕ ਆ। ਤਾਂ ਜਦੋਂ ਅਹਿਮਦ ਸ਼ਾਹ ਅਬਦਾਲੀ ਮੀਰ ਮੰਨੂ ਨੂੰ ਹਰਾ ਦਿੰਦਾ ਤਾਂ ਉਹਦਾ ਕਬਜ਼ਾ ਜਿਹੜਾ ਪੰਜਾਬ ਦੇ ਉੱਤੇ ਹੋ ਜਾਂਦਾ ਤੇ ਆਪਣੇ ਸਾਮਰਾਜ ਦੇ ਵਿੱਚ ਪੰਜਾਬ ਨੂੰ ਮਿਲਾ ਲੈਂਦਾ। ਪਰ ਮੀਰ ਮੰਨੂ ਅਹਿਮਦ ਸ਼ਾਹ ਅਬਦਾਲੀ ਤੋਂ ਮਾਫੀ ਮੰਗ ਲੈਂਦਾ। ਇਸੇ ਕਰਕੇ ਅਹਿਮਦ ਸ਼ਾਹ ਅਬਦਾਲੀ ਉਸ ਨੂੰ ਆਪਦੇ ਵੱਲੋਂ ਪੰਜਾਬ ਦਾ ਸੂਬੇਦਾਰ ਜਿਹੜਾ ਨਿਯੁਕਤ ਕਰ ਦਿੰਦਾ। ਪਹਿਲਾਂ ਮੀਰ ਮੰਨੂ ਨੂੰ ਮੁਗਲਾਂ ਨੇ ਸੂਬੇਦਾਰ ਬਣਾਇਆ ਸੀ ਪੰਜਾਬ ਦਾ, ਪਰ ਹੁਣ ਅਹਿਮਦ ਸ਼ਾਹ ਅਬਦਾਲੀ ਜਿਹੜਾ ਹੈਗਾ ਉਹ ਆਪਦੇ ਵੱਲੋਂ ਪੰਜਾਬ ਦਾ ਸੂਬੇਦਾਰ ਬਣਾਉਂਦਾ।
ਨੈਕਸਟ ਆਉਂਦਾ ਸਿੱਖਾਂ ਉੱਤੇ ਮੁੜ ਅੱਤਿਆਚਾਰ। ਆਪਣੀਆਂ ਔਕੜਾਂ ਤੇ ਕਾਬੂ ਪਾਉਣ ਤੋਂ ਬਾਅਦ ਮੀਰ ਮਨੂ ਨੇ ਸਿੱਖਾਂ ਦਾ ਦਮਨ ਕਰਨ ਲਈ ਬੜੇ ਜ਼ੋਰਦਾਰ ਯਤਨ ਕੀਤੇ। ਸਿੱਖਾਂ ਦੇ ਸਿਰਾਂ ਦੇ ਮੁੱਲ ਜਿਹੜੇ ਉਹ ਨਿਸ਼ਚਿਤ ਕਰ ਦਿੰਦਾ ਹੈਗਾ। ਸਿੱਖਾਂ ਨੂੰ ਸ਼ਰਨ ਦੇਣ ਵਾਲਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਲੱਖੀ ਜੰਗਲਾਂ ਤੋਂ ਸਿੱਖਾਂ ਨੂੰ ਬਾਹਰ ਕੱਢਿਆ ਗਿਆ ਤੇ ਕਈ ਮੁਹਿੰਮਾਂ ਚਲਾਈਆਂ ਗਈਆਂ। ਮਾਰਚ ਸਤਾਰਾਂ ਸੌ ਤਰਵੰਜਾ ਦੇ ਵਿੱਚ ਜਦੋਂ ਸਿੱਖ ਹੋਲੇ ਮਹੱਲੇ ਦੇ ਉੱਤੇ ਮਾਖੋਵਾਲ ਅਨੰਦਪੁਰ ਸਾਹਿਬ ਵਿਖੇ ਇਕੱਠੇ ਹੁੰਦੇ ਹਨ, ਤਾਂ ਦੀਨਾ ਬੇਗ ਨੇ ਅਚਾਨਕ ਹਮਲਾ ਕਰਕੇ ਬਹੁਤ ਸਾਰੇ ਸਿੱਖਾਂ ਨੂੰ ਜਿਹੜਾ ਮਾਰ ਦਿੱਤਾ ਸੀ। ਮੀਰ ਮੰਨੂ ਨੇ ਆਪ ਆਪਣੇ ਸੈਨਿਕਾਂ ਸਮੇਤ ਬਟਾਲੇ ਵਿਖੇ ਪਹੁੰਚਿਆ। ਜਮਾਲੁਦੀਨ ਦੀ ਅਗਵਾਈ ਹੇਠ ਉਸਨੇ ਘੱਟੋ-ਘੱਟ ਨੌਂ ਸੌ ਸਿੱਖਾਂ ਨੂੰ ਅੰਮ੍ਰਿਤਸਰ ਵਿਖੇ ਕਤਲ ਕੀਤਾ। ਇਹਨਾਂ ਤੋਂ ਇਲਾਵਾ ਮੀਰ ਮੰਨੂ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਲਈ ਆਪਣੀਆਂ ਜਿਹੜੇ ਸੈਨਿਕ ਭੇਜੇ, ਸੈਨਿਕ ਗਸ਼ਤੀਆਂ ਭੇਜੀਆਂ। ਸਿੱਖਾਂ ਦੇ ਹੱਥ ਨਾ ਆਉਣ ਕਰਕੇ ਇਹਨਾਂ ਸੈਨਾ ਸੈਨਿਕਾਂ ਨੇ ਬਹੁਤ ਸਾਰੀਆਂ ਸਿੱਖ ਇਸਤਰੀਆਂ ਤੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਕੇ ਆਂਦਾ। ਇਹਨਾਂ ਇਸਤਰੀਆਂ ਅਤੇ ਬੱਚਿਆਂ ਦੇ ਉੱਤੇ ਬਹੁਤ ਜ਼ੁਲਮ ਕੀਤੇ ਗਏ, ਠੀਕ ਆ। ਬੱਚਿਆਂ ਦੇ ਟੋਟੇ ਟੋਟੇ ਕਰਕੇ ਇਸਤਰੀਆਂ ਦੇ ਗਲਾਂ ਵਿੱਚ ਪਾਏ ਗਏ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਇਸਤਰੀਆਂ ਨੂੰ ਵੀ ਮਾਰਿਆ ਗਿਆ, ਠੀਕ ਆ। ਤਾਂ ਬਹੁਤ ਸਾਰਾ ਕਤਲੇਆਮ ਕੀਤਾ ਗਿਆ ਮੀਰ ਮੰਨੂ ਦੁਆਰਾ, ਠੀਕ ਆ। ਤਾਂ ਬਹੁਤ ਸੌਖੇ ਸੌਖੇ ਪੁਆਇੰਟ ਹਨ, ਇਹਨਾਂ ਵਿੱਚੋਂ ਤੁਸੀਂ ਆਪਦੇ ਕੋਲੋਂ ਵੀ ਪੁਆਇੰਟ ਬਣਾ ਕੇ ਲਿਖ ਸਕਦੇ ਹੋ। ਲਾਸਟ ਪੁਆਇੰਟ ਆ ਜਾਂਦਾ ਮੀਰ ਮੰਨੂ ਦੀ ਮੌਤ। ਮੀਰ ਮੰਨੂ ਦੀਆਂ ਸਿੱਖਾਂ ਵਿਰੁੱਧ ਕਾਰਵਾਈਆਂ ਆਪਣੇ ਸਿਖਰ ਉੱਤੇ ਪਹੁੰਚ ਗਈਆਂ। ਤਿੰਨ ਨਵੰਬਰ ਸਤਾਰਾਂ ਸੌ ਤਰਵੰਜਾ ਨੂੰ ਜਦੋਂ ਉਸ ਨੂੰ ਇਹ ਸੂਚਨਾ ਮਿਲੀ ਕਿ ਕੁਝ ਸਿੱਖ ਤਿਲਕਪੁਰ ਵਿਖੇ ਇੱਕ ਗੰਨੇ ਦੇ ਖੇਤ ਵਿੱਚ ਲੁਕੇ ਹੋਏ ਹਨ, ਤਾਂ ਉਹ ਫੌਰਨ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਆਪਣੇ ਘੋੜੇ ਤੇ ਸਵਾਰ ਹੋ ਗਿਆ। ਸਿੱਖਾਂ ਵੱਲੋਂ ਚਲਾਈ ਗਈ ਗੋਲੀਆਂ ਕਰਕੇ ਉਸਦਾ ਘੋੜਾ ਘਬਰਾ ਗਿਆ ਤੇ ਉਸਨੇ ਮੀਰ ਮੰਨੂ ਨੂੰ ਹੇਠਾਂ ਸੁੱਟ ਦਿੱਤਾ, ਪਰ ਉਸਦਾ ਇੱਕ ਪੈਰ ਜਿਹੜਾ ਸੀ ਘੋੜੇ ਦੀ ਰਕਾਬ ਦੇ ਵਿੱਚ ਫਸ ਗਿਆ। ਘੋੜਾ ਉਸੇ ਤਰ੍ਹਾਂ ਮੀਰ ਮੰਨੂ ਨੂੰ ਘਸੀਟਦਾ ਗਿਆ, ਜਿਸ ਕਰਕੇ ਉਹਦੀ ਮੌਤ ਹੋ ਗਈ। ਇਸ ਤਰ੍ਹਾਂ ਕੁਦਰਤ ਨੇ ਮੀਰ ਮੰਨੂ ਤੋਂ ਉਸਦੇ ਜ਼ੁਲਮਾਂ ਦਾ ਬਦਲਾ ਲੈ ਲਿਆ। ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਮੀਰ ਮੰਨੂ ਨੇ ਆਪਣੇ ਅਣਥੱਕ ਯਤਨਾਂ ਕਰਕੇ ਬਾਵਜੂਦ ਵੀ ਸਿੱਖਾਂ ਨੂੰ ਕੁਚਲਣ ਵਿੱਚ ਅਸਫਲ ਰਿਹਾ। ਤਾਂ ਮੀਰ ਮੰਨੂ ਦੀ ਮੌਤ ਕਿਵੇਂ ਹੁੰਦੀ ਹੈ ਕਿ ਜਦੋਂ ਮੀਰ ਮੰਨੂ ਨੂੰ ਪਤਾ ਲੱਗਦਾ ਕਿ ਸਿੱਖ ਇੱਕ ਗੰਨੇ ਦੇ ਖੇਤ ਦੇ ਵਿੱਚ ਲੁਕੇ ਹੋਏ ਆ, ਉਹ ਆਪਦੇ ਘੋੜੇ ਉੱਤੇ ਬੈਠਦਾ ਤੇ ਉੱਧਰ ਜਾਂਦਾ, ਪਰ ਜਦੋਂ ਸਿੱਖ ਗੋਲੀ ਚਲਾ ਦਿੰਦੇ ਆ, ਉਹਨਾਂ ਦਾ ਘੋੜਾ ਜਿਹੜਾ ਘਬਰਾ ਜਾਂਦਾ, ਜਿਸ ਕਰਕੇ ਮੀਰ ਮੰਨੂ ਥੱਲੇ ਡਿੱਗ ਜਾਂਦਾ, ਪਰ ਉਹਦਾ ਜਿਹੜਾ ਪੈਰ ਹੁੰਦਾ ਉਹ ਘੋੜੇ ਦੀ ਰਕਾਬ ਦੇ ਵਿੱਚ ਫਸ ਜਾਂਦਾ, ਜਿਹਦੇ ਕਰਕੇ ਘੋੜਾ ਘਬਰਾ ਕੇ ਭੱਜਦਾ ਤਾਂ ਉਹ ਨਾਲ ਹੀ ਘਸੀਟਦਾ ਜਾਂਦਾ ਤੇ ਜਾਂਦੇ ਜਾਂਦੇ ਉਹਦੀ ਮੌਤ ਹੋ ਜਾਂਦੀ ਹੈ।
ਤਾਂ ਇਹ ਸੀ ਮੀਰ ਮੰਨੂ ਦਾ ਦੌਰ, ਕਿਵੇਂ ਸਿੱਖਾਂ ਦੇ ਵਿਰੁੱਧ ਉਹਨੇ ਕਾਰਵਾਈਆਂ ਕੀਤੀਆਂ, ਕਿਵੇਂ ਉਹ ਇੱਕ ਸੂਬੇਦਾਰ ਰਿਹਾ। ਤਾਂ ਨੈਕਸਟ ਵੀਡੀਓ ਵਿੱਚ ਕਰਾਂਗੇ ਮੀਰ ਮੰਨੂ ਦੀਆਂ ਅਸਫਲਤਾਵਾਂ ਦੇ ਕੀ ਕੀ ਕਾਰਨ ਰਹੇ, ਕਿੰਨਾ ਕਰਕੇ ਉਹ ਸਿੱਖਾਂ ਨੂੰ ਕੁਚਲ ਨਹੀਂ ਸਕਿਆ, ਠੀਕ ਆ। ਤਾਂ ਜਿਨ੍ਹਾਂ ਸਟੂਡੈਂਟਾਂ ਨੇ ਪਿਛਲੀਆਂ ਵੀਡੀਓਆਂ ਨਹੀਂ ਦੇਖੀਆਂ, ਜਾ ਕੇ ਉਹ ਵੀ ਚੈੱਕ ਆਊਟ ਕਰ ਲਿਓ। ਜੇਕਰ ਕਿਸੇ ਦਾ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ thank you.